ਸਵਾਗਤ ਹੈ ਬੱਚੇ ਤੁਹਾਡਾ Vinayak Academy ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬੀ ਦੇ MCQ ਦੇ ਬਾਰੇ 'ਚ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਵਿਆਹ ਵੇਲੇ ਧੀ ਵਾਲੀ ਧਿਰ ਵੱਲੋਂ ਪੁੱਤ ਵਾਲੀ ਧਿਰ ਨੂੰ ਸਿੱਧੇ ਸੰਬੰਧਿਤ ਕਾਟਵੇਂ ਵਿਅੰਗ ਅਤੇ ਮਸ਼ਕਰੀ ਭਰੇ ਪ੍ਰਕਾਰਜ ਗੀਤਾਂ ਦਾ ਨਾਂ ਡੈਸ਼ ਹੈ। ਢੁਕਵਾਂ ਵਿਕਲਪ ਚੁਣ ਕੇ ਖਾਲੀ ਸਥਾਨ ਭਰੋ। ਕੀ ਆਏਗਾ? ਆਪਸ਼ਨ ਏ, ਸਿੱਠਣੀਆਂ। ਹੇਠ ਲਿਖੀਆਂ ਖੇਡਾਂ ਵਿੱਚੋਂ ਕਿਹੜੀ ਪੰਜਾਬ ਦੀ ਪੁਰਾਤਨ ਲੋਕ ਖੇਡ ਹੈ? ਕੀ ਆਏਗਾ? Option D, kabaddi. ਗੁਰੂ ਲਾਧੋ ਰੇ ਸਾਖੀ ਦਾ ਸੰਬੰਧ ਕਿਸ ਗੁਰੂ ਸਾਹਿਬਾਨ ਜੀ ਨਾਲ ਹੈ? ਕੀ ਆਏਗਾ? ਆਪਸ਼ਨ ਡੀ, ਸ਼੍ਰੀ ਗੁਰੂ ਤੇਗ ਬਹਾਦਰ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਹੈ? ਕੀ ਆਏਗਾ? ਆਪਸ਼ਨ ਏ, 30 ਰਾਗਾਂ ਵਿੱਚ। ਬਾਬਰ ਬਾਣੀ ਦੀ ਰਚਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ? ਕੀ ਆਏਗਾ? ਆਪਸ਼ਨ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਸ਼੍ਰੀ ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਾਹਿਬਾਨ ਹਨ? ਕੀ ਆਏਗਾ? ਆਪਸ਼ਨ ਏ, ਦੂਜੇ। ਸ਼੍ਰੀ ਗੁਰੂ ਅਰਜਨ ਦੇਵ ਜੀ ਕਿਸ ਗੁਰੂ ਸਾਹਿਬਾਨ ਦੇ ਸੁਪੁੱਤਰ ਸਨ? ਕੀ ਆਏਗਾ? ਆਪਸ਼ਨ ਡੀ, ਸ਼੍ਰੀ ਗੁਰੂ ਰਾਮਦਾਸ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿਸ ਸਥਾਨ ਤੇ ਸ਼ਹੀਦ ਕੀਤਾ ਗਿਆ? ਕੀ ਆਏਗਾ? ਆਪਸ਼ਨ ਸੀ, ਚਾਂਦਨੀ ਚੌਕ, ਦਿੱਲੀ ਵਿਖੇ। ਜ਼ਫਰਨਾਮਾ ਦੀ ਰਚਨਾ ਕਿਸ ਗੁਰੂ ਸਾਹਿਬਾਨ ਜੀ ਨੇ ਕੀਤੀ?
ਕੀ ਆਏਗਾ? ਆਪਸ਼ਨ ਬੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਪਾਸੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਵਾਂ ਉਤਾਰਾ ਕਿਸ ਅਸਥਾਨ ਤੇ ਕਰਵਾਇਆ? ਕੀ ਆਏਗਾ? ਆਪਸ਼ਨ ਬੀ, ਸਾਬੋ ਕੀ ਤਲਵੰਡੀ, ਯਾਨੀ ਤਲਵੰਡੀ ਸਾਬੋ। ਹੇਠ ਲਿਖਿਆਂ ਵਿੱਚੋਂ ਕਿਹੜੀ ਉਪਭਾਸ਼ਾ ਪੂਰਬੀ ਪੰਜਾਬ ਵਿੱਚ ਨਹੀਂ ਬੋਲੀ ਜਾਂਦੀ? ਕੀ ਆਏਗਾ? ਆਪਸ਼ਨ ਡੀ, ਸਰਾਇਕੀ। ਗ ਧੁਨੀ ਦੀ ਪਛਾਣ ਹੈ। ਕੀ ਹੈ ਗ ਧੁਨੀ? ਆਪਸ਼ਨ ਸੀ, ਕੋਮਲ ਤਾਲਵੀ। ਪੰਜਾਬੀ ਦੀ ਕਿਸ ਉਪਭਾਸ਼ਾ ਵਿੱਚ ਪੰਜ ਨਾਸਕੀ ਵਿਅੰਜਨ ਮੌਜੂਦ ਹਨ? ਕੀ ਆਏਗਾ? ਆਪਸ਼ਨ ਏ, ਮਾਝੀ। ਪੰਜਾਬੀ ਭਾਸ਼ਾ ਦਾ ਜਨਮ ਸਰੋਤ ਹੈ। ਕੀ ਆਏਗਾ? Option A, Sanskrit. Sutlej ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਬੋਲੀ ਜਾਣ ਵਾਲੀ ਭਾਸ਼ਾ ਹੈ। ਕੀ ਆਏਗਾ? Option D, Doabi. ਹੇਠਾਂ ਕਿਹੜਾ ਲੋਕ ਕਾਵਿ ਰੂਪ ਦਿੱਤਾ ਗਿਆ ਹੈ? ਵਹਿੰਗੀ ਉੱਤੇ ਵਹਿੰਗੀ ਆ, ਰੱਬ ਸਾਨੂੰ ਧੀ ਵੇ ਦਿੱਤੀ, ਜਿਹੜੀ ਪੁੱਤਰਾਂ ਤੋਂ ਵੀ ਮਹਿੰਗੀ ਆ। ਕੀ ਆਏਗਾ? ਆਪਸ਼ਨ ਡੀ, ਮਾਹੀਆ। ਹੇਠ ਲਿਖਿਆਂ ਵਿੱਚੋਂ ਕਿਹੜਾ ਚਰਖੇ ਦਾ ਹਿੱਸਾ ਨਹੀਂ ਹੈ?
ਕੀ ਆਏਗਾ? ਆਪਸ਼ਨ ਡੀ ਗੁੰਬੜ। ਵਾਗ ਫੜਾਈ ਦੀ ਰਸਮ ਕਰਦੀਆਂ ਹਨ। ਕੌਣ ਕਰਦੇ ਹਨ? ਆਪਸ਼ਨ ਬੀ ਭੈਣਾਂ। ਆ ਗੁਰਮੁਖੀ ਦੇ ਵਿੱਚ ਸੰਖਿਆ ਹੈ, ਤੁਸੀਂ ਇਸ ਨੂੰ ਦੱਸਣਾ ਹੈ ਇਸ ਦਾ ਸਹੀ ਉੱਤਰ ਕੀ ਆਊਗਾ। ਕੀ ਪਾਇਆ ਹੋਇਆ ਹੈ? 6, 8 ਫਿਰ 9 ਵਿੱਚੋਂ ਜੇਕਰ 2 ਤੇ 3 ਯਾਨੀ ਕਿ 23 ਘਟਾ ਦਿੱਤੇ ਜਾਣ ਤਾਂ ਡੈਸ਼ ਬਚੇਗਾ। 699 ਵਿੱਚੋਂ 23 ਘਟਾ ਤੇ ਕਿੰਨੇ ਬਚਣਗੇ? 666। ਤੇ ਕਿਹੜੀ ਆਪਸ਼ਨ 666 ਵਾਲੀ? Option B. ਹੇਠ ਲਿਖਿਆਂ ਵਿੱਚੋਂ ਕਿਹੜੇ ਮਹੀਨਿਆਂ ਦਾ ਸੰਬੰਧ ਸਰਦ ਰੁੱਤ ਨਾਲ ਹੈ? ਕੀ ਆਏਗਾ? ਆਪਸ਼ਨ ਏ ਅੱਸੂ ਕੱਤਕ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ 20 MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।